ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਿਰੋਜ਼ਪੁਰ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 11 ਵਜੇ ਤੋਂ ਸ਼ਾਮ 4 ਵਜੇ ਤੱਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਦਫ਼ਤਰ ਦੇ ਬਾਹਰ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਦੋਨਾ ਤੇਲੂ ਮਲਵਈ ਸਰਕਾਰੀ ਜ਼ਮੀਨ, ਜੋ ਕਿ 750 ਏਕੜ ਦੀ ਹੈ, ਉਸ ਦੀ ਬੋਲੀ ਕਰਵਾਈ ਜਾਵੇ ਜਾਂ ਫਿਰ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਜਮ੍ਹਾਂ ਕਰਵਾਏ ਜਾਣ। ਗੇਟ ਨੰਬਰ 195 ਐਮ ਕੰਡਿਆਲੀ ਤਾਰ ਤੋਂ ਪਾਰ ਕਿਸੇ ਭੂ ਮਾਫੀਆ ਨੂੰ ਜਾਣ ਨਾ ਦਿੱਤਾ ਜਾਵੇ। ਚੌਂਕੀ ਡੀਟੀ ਮਲਵਈ, ਐਸਐਫ ਬਟਾਲੀਅਨ 155 ਦੇ ਕਮਾਂਡਰ ਨੂੰ ਲਿਖਤੀ ਰੂਪ ਦੇ ਵਿੱਚ ਅਨਅਧਿਕਾਰਤ ਵਿਅਕਤੀ ਦੇ ਉਸ ਪਾਸੇ ਜਾਣ ਦੇ ਆਦੇਸ਼ ਦਿੱਤੇ ਜਾਣ ਤੋਂ ਇਲਾਵਾ ਹੋਰ ਕੁਝ ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਕਿਸਾਨ ਯੂਨੀਅਨ ਦੀ ਮੁੱਖ ਮੰਤਰੀ ਦੇ ਨਾਲ ਬੈਠਕ ਕਰਵਾਈ ਜਾਵੇ। ਇਹਨਾਂ ਨੂੰ ਲੈ ਕੇ ਇੱਕ ਮੰਗ ਪੱਤਰ ਜਿਹੜਾ ਹੈ ਉਹ ਵੀ ਦਿੱਤਾ ਗਿਆ ਤੇ ਰੋਸ ਜ਼ਾਹਰ ਕੀਤਾ ਗਿਆ।
ਮੇਰਾ ਨਾਮ ਹੈ ਜੀ ਗੁਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਪੱਛਮੀ। ਅਸੀਂ ਅੱਜ ਜੋ ਧਰਨਾ ਇੱਥੇ ਡੀਸੀ ਦਫ਼ਤਰ ਨੂੰ ਦਾ ਘਿਰਾਓ ਕੀਤਾ ਹੈ ਔਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਸਾਡੇ ਬੋਲੀ ਰੱਖੀ ਗਈ ਪਿਛਲੀ 7 5 15/7 ਨੂੰ 2024 ਨੂੰ, ਕਿਉਂਕਿ ਇਹਨਾਂ ਨੇ ਪੋਸਟ ਬੌਂਡ ਕਰਤੀ, ਅੱਗੇ ਕਰਤੀ। ਉਸ ਤੋਂ ਬਾਅਦ ਕਿਹੜਾ ਪ੍ਰਸ਼ਾਸਨ ਨੇ, ਡੀਸੀ ਏ, ਐਸਡੀਐਮ ਨੂੰ ਵਾਰ-ਵਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਇਹ ਬੋਲੀ ਨਹੀਂ ਕਰ ਰਿਹਾ, ਕਿਉਂਕਿ ਸਰਕਾਰ ਦੇ ਉੱਥੇ ਪਾਲਿਸੀ ਬਣਾਤੀ। ਵਿਧਾਨ ਸਭਾ ਦੇ ਵਿੱਚ ਐਮਐਲਏ ਸਾਹਿਬ ਨੇ ਦਈਏ ਜੀ ਨੇ ਉਹਨੇ ਚੱਕਿਆ ਸੀ ਮੁੱਦਾ ਔਰ 5000 ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਜ਼ਮੀਨ ਦੀ ਪਾਲਿਸੀ ਬਣਾ ਕੇ ਸਾਨੂੰ ਉੱਥੇ ਅਸੀਂ ਪੈਸੇ ਦੇਣ ਲਈ ਤਿਆਰ ਸੀ, ਸਾਰਾ ਕੁਝ ਕਰਨ ਲਈ ਤਿਆਰ ਸੀ, ਪਰ ਪੰਜਾਬ ਸਰਕਾਰ ਨੇ ਪਤਾ ਨਹੀਂ ਪ੍ਰਸ਼ਾਸਨ ਕੀ ਮਿਲੀ ਭੁਗਤ ਕਰਕੇ ਅੱਜ ਉਹ ਰੋਕ ਕੇ ਬੈਠਾ, ਡੀਸੀ ਵੀ ਔਰ ਐਸਡੀਐਮ ਵੀ। ਔਰ 45 ਜਿਹੜੀ ਉਹਨੂੰ ਰੱਖਿਆ ਹੋਇਆ ਬੰਦ ਉੱਥੇ। ਦੂਜੀ ਕਿਹੜੀ ਆਪਣੇ ਉੱਥੇ ਭੂ ਮਾਫੀਆ ਲੋਕ ਨੇ, ਉਹ ਜ਼ਮੀਨ ਦੇ ਵਿੱਚ ਜਾ ਰਹੇ ਨੇ। ਅਸੀਂ ਸਾਡੀ ਕਿਹੜੀ ਪਹਿਲੀ ਮੰਗ ਹੈ, ਉਹਨਾਂ ਨੂੰ ਬੰਦ ਕੀਤਾ ਜਾਵੇ ਗੇਟ ਨੰਬਰ 195 ਤੋਂ ਅੰਦਰ ਜਾਣ ਤੋਂ। ਔਰ ਦੂਜੀ ਕਿਹੜੀ ਮੰਗ ਹੈ ਸਾਡੀ, ਪਹਿਲੇ ਨੰਬਰ ਤੇ ਵੀ ਕਿਹੜੀ ਇਹ ਬੋਲੀ ਕੀਤੀ ਜਾਵੇ ਔਰ ਪੈਸੇ ਤਰਵਾਏ ਜਾਣੇ। ਸਾਰੇ ਲੋਕ ਜਿਹੜੇ ਉਹ ਪਿੰਡਾਂ ਦੇ ਆ, ਅਸੀਂ ਪੈਸੇ ਦੇਣ ਨੂੰ ਤਿਆਰ ਆ ਸਰਕਾਰ ਨੂੰ ਜ਼ਮੀਨ ਦੇ। ਔਰ ਕਿਹੜੀ ਦੂਜੀ ਧਿਰ ਹੈ ਜਿਹੜੀ ਅੰਦਰ ਕਬਜ਼ੇ ਕਰਦੀ ਏ, ਨਾ ਤਾਂ ਉਹ ਪੈਸੇ ਦੇਣ ਨੂੰ ਤਿਆਰ ਏ ਨਾ ਕੁਝ। ਉਹ ਅਨਰਾਈਤ ਬੰਦੇ ਨੇ ਬਾਹਰੋਂ ਆ ਕੇ ਕਬਜ਼ੇ ਕੀਤੇ ਨੇ, 5-7 ਕਿੱਲੇ ਜ਼ਮੀਨ ਮਾਲਕੀ ਲੈ ਕੇ ਔਰ ਸਰਕਾਰੀ ਤੇ 100-100, 50-50 ਕਿੱਲੇ ਦੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਏ। ਅਸੀਂ ਪਿਛਲੇ 15-20 ਸਾਲ ਤੋਂ ਇਹ ਜ਼ਮੀਨ ਦੀ ਲੜਾਈ ਲੜ ਰਹੇ ਹਾਂ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ, ਨਾ ਹੀ ਹੋਣ ਦਿਆਂਗੇ।
ਹਰਮੇਲ ਸਿੰਘ ਹੈ ਜੀ, ਭਾਰਤੀ ਕਿਸਾਨ ਯੂਨੀਅਨ ਪੰਜਾਬ ਇਕਾਈ ਦਾ ਪ੍ਰਧਾਨ ਹੈ ਜੀ।
ਅੱਜ ਕਿਸ ਮੁੱਦੇ ਨੂੰ ਲੈ ਕੇ ਆ ਜਿਹੜਾ ਡੀਸੀ ਦਫ਼ਤਰ ਦਾ ਤੁਸੀਂ ਘਿਰਾਓ ਕਰ ਰਹੇ ਹੋ? ਕੀ ਪੂਰਾ ਮਾਮਲਾ ਕੀ ਹੈਗਾ ਜੀ?
ਸਰ, ਅਸੀਂ ਇੱਥੇ ਡੀਸੀ ਦਫ਼ਤਰ ਅੱਜ ਇਸ ਮੁੱਦੇ ਵਾਸਤੇ ਬੈਠੇ ਹਾਂ ਕਿ 15/7 ਨੂੰ 2024 ਦੀ ਵੀ ਬੋਲੀ ਰੱਖੀ ਗਈ ਸੀ ਪ੍ਰਸ਼ਾਸਨ ਨੇ, ਪਰ ਉਹ ਕਿਸੇ ਕਾਰਨਾਂ ਕਾਰਨ ਇਹਨਾਂ ਪ੍ਰਸ਼ਾਸਨ ਨੇ ਅਣਗਹਿਲੀ ਕਾਰਨ ਇਹਨਾਂ ਕੋਈ ਭੂ ਮਾਫੀਆ ਲੋਕ ਹੈਗੇ ਆ ਕਿਹੜੇ ਅੰਦਰ ਜਾਂਦੇ ਆ, ਉਹਨਾਂ ਨਾਲ ਮਿਲੀ ਭੁਗਤ ਕਰਕੇ ਇਹਨਾਂ ਬੋਲੀ ਸ਼ੁਰੂ ਬੰਦ ਕਰਤੀ। ਜ਼ਮੀਨ ਹੈਗੀ 750 ਕਿੱਲਾ ਉੱਥੇ, ਉਹ ਸਾਡੇ ਲੋਕ ਆ, ਸਾਡੇ ਬਜ਼ੁਰਗਾਂ ਦੀ ਪੁਰਾਣਿਆਂ ਦੀ ਹੈ, ਸਾਡੇ ਨਾਲ ਗਰਦੌਰੀਆਂ ਵੀ ਹੈਗੇ ਪੁਰਾਣੀ ਉਰਦੂ ਦੀਆਂ, ਪਰ ਉਸ ਕਰਕੇ ਪ੍ਰਸ਼ਾਸਨ ਨੇ ਮਿਲ ਕੇ ਵੀ ਉਹ ਕੰਮ ਨਹੀਂ ਕਰ ਰਹੇ। ਅਸੀਂ ਵੀ ਦੁਬਾਰਾ ਇਹੀ ਮੁੱਦੇ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਉਸ ਛੇਤੀ ਤੋਂ ਛੇਤੀ ਸਾਨੂੰ ਠੇਕੇ 'ਚ ਗੱਤੇ ਦਿੱਤੀ ਜਾਵੇ।
ਜੇਕਰ ਗੱਲ ਕੀਤੀ ਜਾਈਏ, ਤੁਸੀਂ ਕਹਿੰਦੇ ਆ ਵੀ ਜਿਹੜੀ ਗਦਾਵਰੀ ਹੈ ਉਹ ਸਾਡੇ ਦਾਦਿਆਂ ਜਾਂ ਪੜਦਾਦਿਆਂ ਦੇ ਨਾਮ ਦੀ ਹੈ, ਫਿਰ ਤਾਂ ਕੋਈ ਮੈਟਰ ਹੀ ਨਹੀਂ ਹੈਗਾ, ਉਹ ਤਾਂ ਫਿਰ ਤੁਹਾਡੀ ਮਾਲਕੀ ਦੀ ਜਗ੍ਹਾ ਹੋਈ।
ਉਹ ਜੀ ਪਹਿਲਾਂ ਸਾਡੇ ਮਾਲਕੀ ਹੈਗੇ ਸੀ, ਪਾਣੀ 1988 ਦੇ ਵਿੱਚ ਪਾਣੀ ਆਇਆ ਸੀ ਉੱਥੇ। ਇਹ ਹੈਗੀ ਹੈ ਜੇ ਦਰਿਆ ਤੋਂ ਪਾਰ ਦੀ ਜ਼ਮੀਨ ਆ, ਤਾਰ ਤੋਂ ਬਾਰਡਰ ਫੈਂਸਿੰਗ ਲੱਗੀ ਹੋਈ ਹੈ, ਉਸ ਤੋਂ ਅੱਗੇ ਦੀ ਹੈਗੀ ਆ। ਅੱਗੇ ਹੈਗਾ ਦਰਿਆ ਤੋਂ ਆ ਜਾਂਦਾ ਸੀ। ਉਹ ਪਹਿਲੇ ਹੈਗਾ ਸੀ ਦਰਿਆ ਅੱਗੇ ਬਹੁਤ ਵਗਦਾ ਸੀ, ਜਦੋਂ ਸਾਡੇ ਬਜ਼ੁਰਗ ਵਾਹੀ ਜੋਗ ਕਰਦੇ ਸੀ। ਬਜ਼ੁਰਗਾਂ ਕੋਲ ਇੰਨੀ ਜਾਇਦਾਦ ਨਹੀਂ ਹੈਗੀ ਸੀ ਵੀ ਉਹਨਾਂ ਵਾਹੀ ਜੋਗ ਕਰਨ, ਤੇ ਬਾਅਦ ਵਿੱਚ ਦਰਿਆ ਨੇ ਲੋੜ ਕੇ ਲੈ ਗਿਆ ਸੀ ਤੇ ਹੁਣ ਜ਼ਮੀਨਾਂ ਨਿਕਲ ਪਈਆਂ ਨੇ। ਉਹ ਸਾਡੀਆਂ ਜ਼ਮੀਨਾਂ ਸੀ, ਉਹਨਾਂ ਤੇ ਹੁਣ ਬਾਹਰੋਂ ਆਣ ਕੇ ਲੋਕ ਕੁਝ ਕਬਜ਼ਾ ਕਰਦੇ ਆ, ਪਰ ਉਹ ਸਰਕਾਰ ਦੀ ਜ਼ਮੀਨ ਆ। ਉਸ ਟਾਈਮ ਸਰਕਾਰ ਨੇ ਆਪਦੇ ਨਾਂ ਪਾਲਿਸੀ ਕਰਾ ਲਈ ਸੀ ਤੇ ਪਰ ਹੈਗੀ ਸਾਡੇ ਲੋਕਾਂ ਦੀ, ਤੇ ਸਰਕਾਰ ਨੇ ਹੁਣ ਪਾਲਿਸੀ ਬਣਾਈ ਸੀ ਵੀ ਇਹਨਾਂ ਲੋਕਾਂ ਨੂੰ 5-5 ਕਿੱਲੇ ਠੇਕੇ ਤੇ 5-5 ਹਜ਼ਾਰ ਦੇ ਵਾਸਤੇ ਵੀ ਠੇਕੇ ਵਾਸਤੇ ਦਿੱਤੀ ਜਾਵੇ, ਤੇ 15/7 ਨੂੰ ਬੋਲੀ ਵੀ ਰੱਖੀ ਗਈ ਸੀ, ਪਰ ਕੁਝ ਲੋਕਾਂ ਨੇ ਵਿੱਚ ਅੜਚਣਾ ਪਾਣ ਕਾਰਨ ਪ੍ਰਸ਼ਾਸਨ ਮਿਲ ਜਾਂਦਾ ਸੀ, ਮਿਲੀ ਭੁਗਤ ਕਰਕੇ ਇਹਨਾਂ ਰੋਕ ਦਿੱਤੀ।
ਕੀ ਕਾਰਨ ਹੈ ਕਿ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਪ੍ਰਸ਼ਾਸਨ ਵੱਲੋਂ?
ਸਾਡੀ ਇਹੀ ਸੁਣਵਾਈ ਹੈ ਵੀ ਅਸੀਂ ਗਲਤੀ ਕਰ ਬੈਠੇ ਹਾਂ। ਇੱਕ ਤਾਂ ਵੀ ਆਮ ਪਾਰਟੀ ਨਾਲ ਅਸੀਂ ਤਾਂ ਵੋਟਾਂ ਪਾਈਆਂ ਸੀ ਬਦਲਾਅ ਕਰਕੇ ਵੀ ਸਾਡੀ ਸੁਣਵਾਈ ਹੋਵੇਗੀ, ਪਰ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਕਹਿੰਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਤਾਂ ਸਾਨੂੰ ਕੀ ਲੋੜ ਹੈ? ਦੇਖੋ ਸਾਡੇ ਬੱਚੇ, ਮਾਵਾਂ ਭੈਣਾਂ ਦਾ ਅਸੀਂ ਸੜਕਾਂ ਤੇ ਰੋਲਦੇ ਫਿਰਦੇ ਹਾਂ। ਅਸੀਂ ਇਹੀ ਮੰਗਾਂ ਕਰਨੇ ਕਿ ਜਲਦੀ ਤੋਂ ਜਲਦੀ ਸੁਣਵਾਈ ਹੋ ਜਾਵੇ।
ਨਹੀਂ, ਪ੍ਰਸ਼ਾਸਨ ਦੀ ਕੀ ਮਜਬੂਰੀ ਹੈ ਜਿਹੜੀ ਤੁਹਾਡੀ ਬੜਾ ਲੰਮੇ ਸਮੇਂ ਤੋਂ ਜਿਹੜਾ ਤੁਹਾਡਾ ਸੰਘਰਸ਼ ਚੱਲ ਰਿਹਾ, ਪ੍ਰਸ਼ਾਸਨ ਉਹਦੇ ਤੇ ਮਤਲਬ ਕੋਈ ਵੀ ਇਹਨੇ ਪ੍ਰਸ਼ਾਸਨ ਨੇ ਅੱਜ ਤੱਕ ਤੁਹਾਨੂੰ ਇਹਦਾ ਜਵਾਬ ਨਹੀਂ ਦਿੱਤਾ, ਕੀ ਕਾਰਨ ਹੋ ਸਕਦਾ?
ਪ੍ਰਸ਼ਾਸਨ ਜੀ ਸਾਨੂੰ ਜਵਾਬ ਦਿੰਦੇ ਆ, ਜਦੋਂ ਆਉਂਦੇ ਆ ਉਸ ਟਾਈਮ ਹੀ ਕਹਿੰਦੇ ਆ ਜੀ ਅਸੀਂ ਕਰ ਦਿੰਦੇ ਹਾਂ, ਅੱਜ ਨਹੀਂ ਕੱਲ ਕਰਦੇ ਆ, ਕੋਈ 10 ਦਿਨਾਂ ਨੂੰ, 15 ਦਿਨਾਂ ਨੂੰ, ਵੋਟਾਂ ਆ ਗਈਆਂ, ਕੁਝ ਆ ਗਿਆ, ਪਰ ਕਰਦੇ ਨਹੀਂ ਆ, ਕਿਉਂਕਿ ਸਾਡੇ ਕੁਝ ਲੋਕ ਹੈਗੇ ਗਰੀਬ ਲੋਕ ਆ, ਪੈਸੇ ਨਹੀਂ ਦੇਣੇ, ਤੇ ਜਿਹੜੇ ਭੂ ਮਾਫੀਆ ਲੋਕ ਆ ਨਾ, ਕਬਜ਼ੇ ਇੱਕ ਕਿੱਲਾ ਜ਼ਮੀਨ ਲੈ ਕੇ 10-10 ਕਿੱਲਿਆਂ ਤੇ 100-100 ਕਿੱਲੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਕਹਿੰਦੇ ਆ ਵੀ ਉਹ ਲੋਕਾਂ ਨੂੰ ਸਾਡਿਆਂ ਨੂੰ ਉੱਥੇ ਵੰਡ ਕੇ ਦਿੱਤੀ ਜਾਵੇ, ਤੇ ਪ੍ਰਸ਼ਾਸਨ ਨੇ FCR ਤੋਂ ਚਿੱਠੀ ਵੀ ਆ ਗਈ ਚੰਡੀਗੜ੍ਹ ਤੋਂ, ਪਰ ਜਿਹੜਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਇੱਥੋਂ ਤੇ ਹੈਗਾ, ਇਹ ਨਹੀਂ ਕਰ ਰਿਹਾ ਜੀ। ਇਹ ਪਤਾ ਨਹੀਂ ਮਿਲੀ ਭੁਗਤ ਕੀਤੀ ਹੋਈ ਹੈ ਨਾ, ਤਾਂ ਕਰਕੇ ਨਹੀਂ ਕਰ ਰਿਹਾ।
ਜੇਕਰ ਅੱਜ ਦੇ ਰੋਸ ਪ੍ਰਦਰਸ਼ਨ ਤੇ ਬਾਅਦ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਤਾਂ ਅਗਲਾ ਕੀ ਪ੍ਰੋਟੈਸਟ ਹੈ ਤੁਹਾਡਾ?
ਅਸੀਂ ਜੀ ਅੱਜ ਦਾ ਰੋਸ ਪ੍ਰਦਰਸ਼ਨ ਇੱਕ ਦਿਨ ਵਾਸਤੇ ਸਾਡਾ ਹੈਗਾ ਸੀ। ਜੇ ਇਹ ਹਫਤੇ ਦੇ ਵਿੱਚ ਵਿੱਚ ਸਾਡਾ ਹੁੰਦਾ, ਕੰਮ ਕਰਦੇ ਆ, ਬੋਲੀ ਤੇ ਠੇਕੇ 'ਚ ਗੱਤੇ ਦਿੰਦੇ ਆ ਜ਼ਮੀਨ ਤੇ ਠੀਕ ਆ, ਨਹੀਂ ਤੇ ਫਿਰ ਅਸੀਂ ਵੀ ਅਣਮਿੱਥੇ ਸਮੇਂ ਵਾਸਤੇ ਇੱਥੇ ਪੱਕਾ ਮੋਰਚਾ ਲਾ ਕੇ ਬੈਠਾਂਗੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ।
ਹੁਣ ਕੀ ਮੰਗ ਕੀ ਕਰਦੇ ਹੋ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬੋਲੀ ਕਰਵਾਈ ਜਾਵੇ, ਠੇਕੇ 'ਚ ਗੱਤੇ ਤੇ ਜ਼ਮੀਨ ਸਾਡੇ ਲੋਕਾਂ ਨੂੰ ਦਿੱਤੀ ਜਾਵੇ ਤੇ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ।